ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਅਗੇਂਸਟ ਡਰੱਗਸ, ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਡਰੱਗ ਕਾਰਟਲ ਅਸੀਂ ਬਸਟ ਕੀਤਾ, ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ ਕਾਰਟਲ ਉਹਨੂੰ ਕਹਿ ਸਕਦੇ ਆ। ਦੋ ਸਮਗਲਰ ਇਹ 'ਚ ਗ੍ਰਿਫਤਾਰ ਹੋਏ ਆ, ਕਰਨਪਾਲ ਸਿੰਘ ਤੇ ਰਣਜੀਤ ਸਿੰਘ। ਇਹ ਦੋਨੋਂ ਖੇਮਕਰਨ ਏਰੀਏ ਦੇ ਰਹਿਣ ਵਾਲੇ ਨੇ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹ ਸਾਰਾ ਨੈਟਵਰਕ ਜਿਹੜਾ ਹੈ, ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਉਹ ਚਲਾ ਰਿਹਾ ਬਾਹਰ ਬੈਠਾ, ਔਰ ਫਿਰੋਜ਼ਪੁਰ ਸੈਕਟਰ ਇਹ ਬਾਰ-ਬਾਰ ਯੂਜ਼ ਕਰ ਰਹੇ ਹੈ, ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਹੈ। ਔਰ ਇਸ ਜਿਹੜਾ ਮੋਡਿਊਲ ਹੈ, ਇਹਦੀ ਇੱਕ ਹੋਰ ਇਹਦੇ ਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ, ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀਆਂ, ਤੇ ਬਾਹਰੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀਆਂ ਗਈਆਂ। ਇਹਦੇ ਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ, ਹੀਰੋ ਡੀਲੈਕਸ। ਔਰ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਸ ਟ੍ਰੇਡ ਦੇ ਵਿੱਚ ਇਹ ਆਏ ਸੀ, ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ। ਜੇ ਆਪਾਂ ਗੱਲ ਕਰੀਏ, ਕਰਨਪਾਲ ਦੀ ਉਮਰ 37 ਸਾਲ ਹੈ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ ਨਾਲ ਕਰਦਾ ਹੈ। ਰਣਜੀਤ ਸਿੰਘ ਦੀ ਉਮਰ 36 ਸਾਲ ਹੈ, ਇਹ ਲੇਬਰ ਦਾ ਕੰਮ ਕਰਦਾ, ਅਨਪੜ੍ਹ ਹੈ ਬਿਲਕੁਲ। ਸੋ ਜਿਹੜੀ ਇਹ ਚੋਂ ਮੁੱਢਲੀ ਗੱਲ ਸਾਹਮਣੇ ਆਉਂਦੀ, ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਪਿੱਛੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕ੍ਰਾਸ ਬਾਰਡਰ ਸਮਗਲਰਸ ਨੇ, ਉਹ ਆਪਣੇ ਜਿਹੜੇ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ। ਜਿਹਨੂੰ ਆਪਾਂ ਇਹ ਦੇਖੀਏ ਕਿ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ, ਖੇਮਕਰਨ ਦੇ ਵਿੱਚ, ਇੰਟਰਨੈਸ਼ਨਲ ਬਾਰਡਰ ਦੇ ਨਾਲ, ਉੱਥੋਂ ਇਹਨਾਂ ਦਾ ਸੰਪਰਕ ਹੋਇਆ, ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ, ਇਹ ਇਹਨਾਂ ਨੂੰ ਫਿਰੋਜ਼ਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ, ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਕਿਸ ਸੋਰਸਸ ਨਾਲ ਇਹ ਉਸ ਏਰੀਏ 'ਚ ਕਨੈਕਟ ਹੋਏ ਹੈ। Thank you.